Ropar Balachaur national highway ਦੇ ਨੇੜੇ ਕੰਗਣਾ ਪੁਲ ਬਾਈਪਾਸ ਕੋਲ scorpio car ਤੇ trector trolly ਦੀ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਆਈ ਸੰਜੀਵ ਕੁਮਾਰ, ਥਾਣਾ ਸਿਟੀ balachour ਨੇ ਦੱਸਿਆ ਕਿ trector trolly ਰੋਪੜ ਸਾਈਡ ਵੱਲੋਂ ਸ਼ਟਰਿੰਗ ਦਾ ਸਮਾਨ ਲੈ ਕੇ ਨਵਾਂ ਸ਼ਹਿਰ ਵੱਲ ਜਾ ਰਹੀ ਸੀ। ਉਸ ਦੇ ਪਿਛਲੇ ਪਾਸੇ ਤੋਂ ਇੱਕ ਸਕਾਰਪੀਓ ਗੱਡੀ, ਜਿਸ ਦਾ ਨੰਬਰ PB 30 0070, ਜਿਸ ਨੇ trector trolly ਨੂੰ ਪਿੱਛੇ ਤੋਂ ਜ਼ੋਰਦਾਰ ਟੱਕਰ ਮਾਰੀ। ਟਰੈਕਟਰ ਦੇ ਮਰਗਾਡਾਂ ਤੇ ਬੈਠੇ ਲੇਬਰ ਦੇ ਦੋਵੇਂ ਵਿਅਕਤੀ ਸੜਕ ਤੇ ਡਿੱਗ ਗਏ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਨੈਸ਼ਨਲ ਹਾਈਵੇ ਅਥਾਰਟੀ ਦੀ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ balachour ਵਿਖੇ ਭੇਜਿਆ ਗਿਆ, ਜਿੱਥੇ ਡਾਕਟਰਾਂ ਦੀ ਟੀਮ ਨੇ ਮ੍ਰਿਤਕ ਘੋਸ਼ਿਤ ਕਰਤਾ। trector trolly ਦੇ ਡਰਾਈਵਰ ਜਤਿੰਦਰ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਮਾਛੀਵਾੜਾ ਸਾਹਿਬ ਨੇ ਦੱਸਿਆ ਕਿ ਅਸੀਂ ਜਲਾਲਪੁਰ ਤੋਂ ਸ਼ਟਰਿੰਗ ਦਾ ਸਮਾਨ ਲੈ ਕੇ ਮਾਛੀਵਾੜਾ ਸਾਹਿਬ ਜਾ ਰਹੇ ਸਨ। ਜਦੋਂ ਅਸੀਂ ਨੇੜੇ ਕਨਾਲ ਵਿਊ ਹੋਟਲ ਤੋਂ ਥੋੜਾ ਅੱਗੇ ਪੁੱਜੇ ਤਾਂ ਪਿੱਛੇ ਤੋਂ ਜ਼ੋਰਦਾਰ ਸਕਾਰਪੀਓ ਗੱਡੀ ਟਰਾਲੀ ਵਿੱਚ ਵੱਜੀ, ਜਿਸ ਨਾਲ ਗੰਭੀਰ ਹਾਦਸਾ ਵਾਪਰ ਗਿਆ। ਉਹਨਾਂ ਦੱਸਿਆ ਕਿ ਹਾਦਸੇ ਉਪਰੰਤ ਸਕਾਰਪੀਓ ਚਾਲਕ ਅਤੇ ਹੋਰ ਸਵਾਰ ਵਿਅਕਤੀ, ਜਿਨ੍ਹਾਂ ਨਾਲ ਵੱਡੇ ਵੱਡੇ ਸ਼ਿਕਾਰੀ ਕੁੱਤੇ ਵੀ ਸਨ, ਮੌਕੇ ਤੋਂ ਫਰਾਰ ਹੋ ਗਏ। ਟਰੈਕਟਰ ਡਰਾਈਵਰ ਨੇ ਦੱਸਿਆ ਕਿ ਜਿਨ੍ਹਾਂ ਬੰਦਿਆਂ ਦੀ ਮੌਤ ਹੋਈ ਹੈ, ਉਹਨਾਂ ਦੇ ਨਾਮ ਗੋਲੂ ਉਮਰ 35 ਸਾਲ ਅਤੇ ਬੰਟੀ ਉਮਰ 35 ਸਾਲ ਦੱਸਿਆ। ਇਸ ਸੰਬੰਧੀ ਜਦੋਂ ਏਐਸਆਈ ਸੰਜੀਵ ਕੁਮਾਰ ਨੇ ਦੱਸਿਆ ਕਿ ਸੜਕ ਹਾਦਸੇ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ, ਸਕਾਰਪੀਓ ਗੱਡੀ ਕਬਜ਼ੇ ਵਿੱਚ ਲੈ ਲਈ ਗਈ ਹੈ। ਜਿਨ੍ਹਾਂ ਬੰਦਿਆਂ ਦੀ ਹਾਦਸੇ 'ਚ ਮੌਤ ਹੋ ਚੁੱਕੀ ਹੈ, ਉਹਨਾਂ ਦੀਆਂ ਲਾਸ਼ਾਂ ਨੂੰ balachour ਦੇ ਸਿਵਲ ਹਸਪਤਾਲ ਦੀ ਮੋਰਚਰੀ 'ਚ ਰਖਵਾ ਦਿੱਤਾ। ਆਓ ਦੇਖਦੇ ਹਾਂ ਜਤਿੰਦਰਪਾਲ ਕਲੇਰ ਦੀ ਪੂਰੀ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਜਤਿੰਦਰ ਸਿੰਘ ਜੀ।
ਤੇ ਇਹ ਜਿਹੜਾ accident ਹੋਇਆ, ਇਹ ਤੁਹਾਡੀ ਟਰਾਲੀ ਸੀ?
ਹਾਂਜੀ, ਅਸੀਂ ਆਪਣੀ ਸਾਈਡ ਤੇ ਆਂਦੇ ਪਏ ਸੀ, ਇਹਨਾਂ ਨੇ ਪਿੱਛੇ ਤੇ ਆ ਕੇ ਜ਼ੋਰ ਨਾਲ ਗੱਡੀ ਮਾਰੀ।
ਕਿੱਧਰੋਂ ਰਹੇ ਸੀ ਤੁਸੀਂ?
ਅਸੀਂ ਇੱਧਰੋਂ ਆਂਦੇ ਸੀਗੇ ਜੀ ਜਲਾਲਪੁਰ ਤੋਂ ਜੀ।
ਇਹ ਜਾ ਕਿੱਥੇ ਰਹੇ ਸੀ?
ਮਾਛੀਵਾੜਾ ਸਾਹਿਬ।
ਕੀ ਨਾਂ ਕੀ ਤੁਹਾਡਾ?
ਜਤਿੰਦਰ ਸਿੰਘ।
ਤੇ ਇਹ ਕਿਵੇਂ ਵੱਜੀ ਕਾਰ ਮਗਰ ਤੁਹਾਡੇ?
ਅਸੀਂ ਆਪਣੀ ਸਾਈਡ ਜਾਂਦੇ ਪਏ ਸੀ, ਇਹਨਾਂ ਨੇ ਪਿੱਛੇ ਤੇ ਆ ਕੇ ਮਾਰੀ। ਜੇ ਇਹਨਾਂ ਨੂੰ ਕਿਹਾ, ਕਹਿੰਦੇ ਵੀਰੇ ਸਾਨੂੰ ਟਰੈਲੀ ਦਿਖਿਓ ਨਹੀਂ, ਕਹਿੰਦੇ ਬ੍ਰੇਕ ਨਹੀਂ ਲੱਗੀ ਸਾਡੀ, ਕਹਿੰਦੇ ਅਸੀਂ ਦੇਖਿਆ ਨਹੀਂ, ਕਾਹਲੀ 'ਚ ਸੀਗੇ ਅਸੀਂ।
ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੇ ਵਿੱਚ 3-4 ਜਣੇ ਸੀਗੇ ਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਉਹਨਾਂ ਦੇ?
ਉਹਨਾਂ ਦੇ ਗੱਡੀ ਵਾਲਿਆਂ ਦੇ ਨਹੀਂ ਵੱਜੀਆਂ, ਗੱਡੀ ਵਾਲੇ ਤਾਂ ਭੱਜ ਗਏ ਜੀ।
ਅੱਛਾ ਜੀ।
ਹਾਂ, ਇਹ ਉਹਨਾਂ ਕੋਲ ਕੁੱਤੇ ਸੀਗੇ ਸ਼ਿਕਾਰੀ, ਕਿਤੇ ਕਹਿੰਦੇ ਸ਼ਿਕਾਰ ਤੇ ਚੱਲੇ ਆ ਅਸੀਂ।
ਤੇ ਹੋਰ ਸੱਟ ਸੁੱਟ ਵੀ ਲੱਗੀ ਗਏ ਹੋਰ ਤੇ?
ਮੇਰੇ ਨਾਲ ਜਿਹੜੇ ਦੋ ਮੁੰਡੇ ਸੀ ਉਹਨਾਂ ਦੇ ਲੱਗੀਆਂ ਜੀ ਸੱਟਾਂ।
ਬਚ ਗਏ ਉਹਦਾ ਕਿੱਦਾਂ?
ਦੇਖੋ ਜੀ ਹੁਣ ਕੀ ਕਹਿ ਸਕਦੇ ਹਾਂ।
ਇਹ ਜਦੋਂ ਮਗਰ ਟਰੈਕਟਰ ਗੱਡੀ ਵੱਜੀ ਆ, ਉਹ ਮੁੰਡੇ ਡਿੱਗ ਪਏ ਉੱਪਰੋਂ?
ਹਾਂਜੀ, ਇਹ ਸਾਈਡਾਂ ਤੇ ਡਿੱਗ ਗਏ।
ਉੱਪਰੋਂ ਕੋਈ ਗੱਡੀ ਗੁੱਡੀ ਲੰਘ ਗਈ, ਕੋਈ ਕੀ ਹੋਇਆ?
ਦੇਖਿਆ ਨਹੀਂ, ਮੈਂ ਤਾਂ ਆਪ ਮੂਹਰੇ ਸਟੀਅਰਿੰਗ ਤੇ ਵੱਜਿਆ ਜੀ, ਮੈਂ ਤਾਂ ਚਲਾਉਂਦਾ ਸੀਗਾ, ਸਟੀਅਰਿੰਗ ਤੇ ਵੱਜਿਆ, ਮੈਂ ਤਾਂ ਬਾਅਦ ਚ ਉੱਤਰ ਕੇ ਦੇਖਿਆ।
ਅੱਛਾ, ਉਹ ਜਿਹੜੇ ਬੰਦੇ ਸੱਟਾਂ ਲੱਗੀਆਂ ਉਹ ਕਿੱਥੇ ਭੇਜੇ ਹੁਣ?
ਉਹ ਐਂਬੂਲੈਂਸ ਲੈ ਕੇ ਗਈ ਹੈ ਜੀ, ਪਤਾ ਨਹੀਂ ਕਿੱਥੇ ਲੈ ਗਈ ਹਲੇ।
ਅੱਛਾ, ਇੱਕ SSF ਦੀ ਆ ਗੱਡੀ ਜਿਹੜੀ ਲਾਈਟਾਂ ਜਿਹੜੀ, ਇਹ ਕਦੋਂ ਕੁ ਆਈ, ਕਿੰਨੀ ਦੇਰ ਬਾਅਦ ਆਈ ਆ?
ਇਹ ਹੁਣੇ ਆਈ ਹੈ ਜੀ, 10 ਕੁ ਮਿੰਟ ਹੋ ਗਏ ਇਹਨੂੰ।
10 ਮਿੰਟ। accident ਕਦੋਂ ਦਾ ਹੋਇਆ?
accident ਨੂੰ ਅੱਧਾ ਘੰਟਾ ਹੋ ਗਿਆ, ਪੌਣਾ ਘੰਟਾ।
ਹਾਂਜੀ ਭਾਜੀ, ਇੱਕ ਮਿੰਟ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਆ, ਪਿੰਡ ਚਰਾਣ, ਮੌਜੂਦਾ ਪੰਚ ਆ ਜੀ ਮੈਂ।
ਇਹ ਜਿਹੜਾ accident ਹੋਇਆ, ਇਹਦੇ ਬਾਰੇ ਜਾਣਕਾਰੀ ਦੇ ਦਿਓ, ਕਿੱਦਾਂ ਹੋਇਆ ਜੀ?
ਇਹ accident ਜਿਹੜੀ ਟਰਾਲੀ ਸੀ ਅੱਗੇ ਖੜੀ ਸੀ।
ਅੱਛਾ ਜੀ।
ਟਰਾਲੀ ਖੜੀ, ਪਿੱਛੋਂ ਆਈ ਸਕੋਰਪੀਓ ਵੱਜੀ।
ਟਰਾਲੀ ਜਾਂਦੀ ਸੀ ਕਿ ਖੜੀ ਸੀ?
ਖੜੀ ਸੀ ਮੇਰੇ ਹਿਸਾਬ ਨਾਲ।
ਠੀਕ ਹੈ ਜੀ।
ਹਾਂਜੀ, ਖੜੀ ਸੀ, ਉਹਨਾਂ ਨੇ ਪਿੱਛੋਂ ਸਕੋਰਪੀਓ ਵਾਈ, ਜਿਹੜਾ ਮੁੰਡੇ ਦੋਨੇ ਸੱਟ ਲੱਗੀ, ਉਹ ਆਲੇ ਦੁਆਲੇ ਡਿੱਗ ਗਏ।
ਜਿਹੜੇ ਟਰੈਕਟਰ ਤੇ ਬੈਠੇ ਸੀ?
ਹਾਂਜੀ, ਡਿੱਗ ਗਏ। ਉਹ ਇੱਕ ਦਾ ਮੁੰਡਾ ਪਤਾ ਨਹੀਂ ਡੈਮੇਜ ਜਮੇ ਹੋ ਗਿਆ, ਉਹਦਾ ਵਿਚਾਰਾ ਬੋਲਦਾ ਨਹੀਂ, ਦੂਜਾ ਵੀ ਸੀਰੀਅਸ ਹੀ ਸੀ।
ਅੱਛਾ, ਤੁਸੀਂ ਇੱਥੇ ਮੌਕੇ ਤੇ ਕੋਈ ਗੱਡੀ ਗੁੱਡੀ ਲੰਘ ਗਈ ਉਹਨਾਂ ਕੋਲ ਡਿੱਗਣ ਨਾਲ ਹੋ ਗਿਆ?
ਇਹ ਮਤਲਬ 1-2 ਮਿੰਟ ਅਸੀਂ ਲੇਟ ਆ ਗਏ, ਪਹਿਲਾਂ accident ਥੋੜ੍ਹਾ ਜਿਹਾ ਹੋ ਗਿਆ ਜੀ।
ਠੀਕ ਹੈ।
ਉੱਥੇ ਦੇਖਿਆ ਤਾਂ ਮੌਕੇ ਤੇ ਮਤਲਬ ਦੋ ਬੰਦੇ ਤਾਂ ਡਿੱਗੇ ਪਏ ਸੀ।
ਠੀਕ ਹੈ ਜੀ।
ਹਾਂਜੀ, ਆ ਖੂਨ ਵੀ ਪਿਆ ਹੈ ਮੌਕੇ ਤੇ।
ਠੀਕ ਹੈ ਜੀ।
ਬਾਕੀ ਇੱਕ ਮੁੰਡਾ ਦਾ ਮੌਕੇ ਸਾਹ, ਮਤਲਬ ਡੇਢ ਘੰਟਾ ਡੇਢ ਪਤਾ ਨਹੀਂ ਇੱਕ ਘੰਟੇ ਬਾਅਦ ਸਾਨੂੰ ਐਂਬੂਲੈਂਸ ਆਈ, ਉਹ ਵੀ ਭਾਜੀ ਸੂਰੀ ਨੂੰ ਕੀਤਾ ਫੋਨ, ਦਿਨੇਸ਼ ਨੂੰ।
ਠੀਕ ਹੈ ਜੀ।
ਆਪਾਂ ਕਾਹਤੋਂ ਝੂਠ ਬੋਲਣਾ, ਠੀਕ ਨਹੀਂ? ਜਾਂ ਮੌਕੇ ਤੇ ਸਾਡੀ ਪ੍ਰਸ਼ਾਸਨ ਨੇ ਤਾਂ ਰੋਡ ਦੀ ਇਹਨੇ ਦੂਈ ਨਹੀਂ ਹੈਗੀ, ਰੋਡ ਨੂੰ ਕਾਨੂੰਨ ਦੇ ਵਿੱਚ ਹੈ ਨਹੀਂ, ਜਾਂ ਸਾਡੇ ਕੋਲ ਟੂਲ ਟੈਕਸ ਲਾਉਂਦੇ, ਸਾਰੀ ਸਿਰਦਰਦੀ ਰੋਡ ਦੀ ਹੁੰਦੀ ਚੱਕਣ ਦੀ, ਉਹ ਕਿਉਂ ਨਹੀਂ ਮੌਕੇ ਤੇ ਪਹੁੰਚੇ? ਜੇ ਉਹ ਮੌਕੇ ਤੇ ਪਹੁੰਚਦੇ ਅੱਜ ਮਜ਼ਦੂਰ ਦੀ ਮਤਲਬ ਬਾਈ ਚਾਂਸ ਬਚ ਜਵੇ, ਸਾਡੇ ਰੱਬ ਵਾਲੇ ਇਹੀ ਆ। ਜੇ ਮੌਕੇ ਤੇ ਉਹਦੀ ਵਿਚਾਰੀ ਡੈਥ ਹੋ ਗਈ, ਫੇਰ ਕਿੰਨਾ ਪਰਿਵਾਰ ਪਿੱਛੇ ਆ, 6 ਜੀ 8 ਜੀ ਕਿੱਥੋਂ ਖਾਓਗੇ ਉਹ?
ਸਹੀ ਹੈ।
ਠੀਕ ਨਹੀਂ ਜੀ? ਕੋਈ ਮਜ਼ਦੂਰ ਦੀ ਸੁਣਦਾ ਨਹੀਂ। ਸਰਕਾਰ ਤਾਂ ਕਹਿੰਦੀ ਅਸੀਂ ਤਾਂ ਆਹ ਕਰ ਦਿੱਤਾ, ਆਹ ਕਰਤਾ।
ਤੁਸੀਂ ਹੁਣ ਕੀ ਮੰਗ ਕਰਦੇ ਆ ਜਿਵੇਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ ਭਾਜੀ, ਜੇ ਮਜ਼ਦੂਰ ਠੀਕ ਹੋਵੇ, ਚਾਹੇ ਪੈਸੇ ਲੱਗ ਜਾਵੇ, ਜਿੱਦਾਂ ਮਰਜ਼ੀ ਆ, ਠੀਕ ਨਹੀਂ ਜੀ, ਪਰ ਠੀਕ ਚਾਹੀਦਾ, ਆਪਣੇ ਪਰਿਵਾਰ 'ਚ ਐਨ ਹੱਸਦਾ ਖੇਡਦਾ ਹੋਵੇ, ਜਿੱਦਾਂ ਹੈਗਾ ਜਿੱਦਾਂ ਰਵੇ। ਪਰ ਇਹ ਆ ਕਿ ਜਿਹੜਾ ਮਤਲਬ ਜਿੰਨੀ ਵੀ ਉੱਥੋਂ ਆ ਰੋਡ ਦੀ ਆ, ਜਿਹੜਾ ਮਤਲਬ ਟੂਲ ਟੈਕਸ ਦੀ ਆ, ਇਹਨਾਂ ਨੂੰ ਇੱਥੇ ਮਤਲਬ ਡਿਊਟੀ ਕਰਦੇ ਤਾਂ ਮਤਲਬ ਜਿਹੜੀ ਹੈਗੀ ਆ ਉਹ ਉਸ ਹਿਸਾਬ ਨਾਲ ਚੱਲੇ। ਮਤਲਬ ਜੇ ਮੌਕੇ ਤੇ ਆਏ ਹੁੰਦੇ ਨੇ ਜਾਨ ਬਚ ਜਾਣੀ ਸੀ। ਬਾਕੀ ਹੁਣ ਅਸੀਂ ਪਤਾ ਨਹੀਂ ਹਸਪੀਟਲ 'ਚ ਲੈ ਗਏ ਆ, ਬਾਕੀ ਹੁਣ ਜੋ ਹਸਪੀਟਲ 'ਚ ਹੋਇਆ ਉਹਦੇ ਪਰਮਾਤਮਾ ਸੁੱਖ ਵਰਸੇ। ਦੋਨੇ ਮੁੰਡੇ ਲੈ ਗਏ ਆ, ਸੀਰੀਅਸ ਜ਼ਿਆਦਾ ਆ।
ਠੀਕ ਹੈ।
ਠੀਕ ਨਹੀਂ ਜੀ?
ਜੀ ਸਰ, ਇੱਕ ਮਿੰਟ। ਹਾਂਜੀ ਸਰ, ਇੱਕ accident ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ, ਕਿੱਥੇ ਹੋਇਆ, ਕਿਹੜੀ ਜਗ੍ਹਾ ਹੋਇਆ, ਕਾਹਦੇ ਨਾਲ ਹੋਇਆ ਜੀ?
ਸਾਨੂੰ ਹੁਣੀ ਇਨਫੋਰਮੇਸ਼ਨ ਮਿਲੀ ਹੈ ਤੇ ਆਪਾਂ 5 ਮਿੰਟ 'ਚ ਜਿੱਥੇ ਅਕਰੈਂਸ ਸੀਗੀ ਉੱਥੇ ਪਹੁੰਚ ਗਏ ਹਾਂ। ਤੇ ਇਹ ਜਿਹੜਾ ਹੈਗਾ ਕਨਾਲ ਵਿਊ ਦੇ ਆਪੋਜ਼ਿਟ ਸਾਈਡ, ਥੋੜਾ ਜਿਹਾ ਉਹ ਤੋਂ ਅੱਗੇ ਆ ਕੇ ਮੈਕੜੀ ਤੋਂ ਪਿੱਛੇ ਵਿਚਾਲੇ ਹੋਇਆ ਮੇਨ ਹਾਈਵੇ ਤੇ।
ਠੀਕ ਹੈ ਜੀ।
ਤੇ ਸਾਨੂੰ ਪਤਾ ਲੱਗਾ ਕਿ ਇੱਕ ਸਕਾਰਪੀਓ ਗੱਡੀ ਨੇ ਇੱਕ ਟਰਾਲੀ ਨੂੰ ਪਿੱਛੋਂ ਹਿੱਟ ਕੀਤਾ, ਜਿਹਦੇ ਵਿੱਚ ਦੋ ਬੰਦੇ ਬੈਠੇ ਸੀ ਤੇ ਉਹ ਟਰਾਲੀ ਦੇ ਵਿੱਚੋਂ ਡਿੱਗਣ ਕਰਕੇ ਉਹਨਾਂ ਦੇ ਮੌਕੇ ਤੇ ਕਾਫੀ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਲਈ ਸਿਵਲ ਹਸਪੀਟਲ ਜਿਹੜਾ ਹੈਗਾ ਸਿਆਣੇ ਪਹੁੰਚਾਇਆ ਗਿਆ ਹੈ। ਤੇ ਅਸੀਂ ਉੱਥੇ ਜਾ ਕੇ ਉਹਨਾਂ ਦੀ ਸਿਹਤ ਬਾਰੇ ਪਤਾ ਕਰਦੇ ਹਾਂ ਕੀ ਹੈ।
ਇਹ ਅੱਜ ਜਿਹੜੇ ਕਾਰ ਵਾਲੇ, ਇਹਨਾਂ ਬਾਰੇ ਕੋਈ ਪਤਾ ਲੱਗਿਆ ਕਿਵੇਂ ਸੀ?
ਤੇ ਨਹੀਂ, ਕਾਰ ਦੀ ਗੱਡੀ ਦਾ ਨੰਬਰ ਹੈਗਾ ਹੈ ਸਾਡੇ ਕੋਲ, ਹਾਲ ਦੀ ਘੜੀ ਉਹ ਮੌਕੇ ਤੋਂ ਖਿਸਕ ਗਏ ਹੈ ਤੇ ਉਹਨਾਂ ਦਾ ਪਤਾ ਕੀਤਾ ਜਾ ਰਿਹਾ ਹੈ। ਪਹਿਲਾਂ ਆਪਾਂ ਜਿਹੜੇ ਗੰਭੀਰ ਸੱਟਾਂ ਲੱਗੀਆਂ ਪਹਿਲਾਂ ਉਹਨਾਂ ਬਾਰੇ ਦੇਖਦੇ ਹਾਂ, ਉਹਨਾਂ ਦੇ ਇਲਾਜ ਬਾਰੇ, ਤੇ ਇਹ ਇਹਨਾਂ ਦੀ ਗੱਡੀ ਜਿਹੜੀ ਕਬਜ਼ੇ 'ਚ ਲਈ ਜਾ ਰਹੀ ਹੈ।
ਕਬਜ਼ੇ 'ਚ ਲੈ ਲਈ ਗੱਡੀ ਉਹਨਾਂ ਦੀ।
ਜੀ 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 ਜੀ।
ਜੇ ਹੁਣ ਇਹ ਆਪਣਾ ਇੱਥੇ ਇਹ ਵੀ ਰੌਲਾ ਪਾ ਰਹੇ ਵੀ ਉਹ ਬੰਦੇ ਡੈੱਡ ਹੋ ਗਏ, ਇਹਦੇ ਬਾਰੇ ਤਾਂ ਨਹੀਂ ਅਜੇ ਕੁਛ ਵੀ ਹੈ?
ਨਹੀਂ, ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ। ਹੁਣ ਅਸੀਂ ਸਿਵਲ ਹਸਪੀਟਲ ਜਾ ਰਹੇ ਹਾਂ, ਉੱਥੇ ਜਾ ਕੇ ਪਤਾ ਕਰਦੇ ਹਾਂ।